ਰੀਲਾਂ ਬਣਾਉਣ ਦੀ ਸ਼ੌਕੀਨ ਪਤਨੀ ਦਾ ਖੌਫਨਾਕ ਚਿਹਰਾ, ਪ੍ਰੇਮੀ ਦੇ ਚੱਕਰ 'ਚ ਮਾਰਤਾ ਘਰਵਾਲਾ, ਮਗਰੋਂ ਲਾਸ਼ ਸੁੱਟੀ ਗੰਦੇ ਨਾਲੇ ਵਿੱਚ। ਪਰ CCTV ਨੇ ਕਰਤੇ ਵੱਡੇ ਖੁਲਾਸੇ। ਹਰਿਆਣਾ ਦੇ ਭਿਵਾਨੀ ਦੇ ਵਿੱਚ ਇੱਕ ਸਨਸਨੀਖੇਜ਼ ਕਤਲ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਪਤਨੀ ਨੇ ਆਪਣੇ ਪ੍ਰੇਮੀ ਦੇ ਨਾਲ ਮਿਲ ਕੇ ਆਪਣੇ ਹੀ ਪਤੀ ਦਾ ਗਲਾ ਘੁੱਟ ਕੇ ਉਸ ਦੀ ਹੱਤਿਆ ਕਰ ਦਿੱਤੀ ਤੇ ਉਸ ਤੋਂ ਬਾਅਦ ਉਸ ਦੀ ਲਾਸ਼ ਨੂੰ ਬਾਈਕ ਦੇ ਉੱਤੇ ਲੱਦ ਕੇ ਇੱਕ ਗੰਦੇ ਨਾਲੇ ਦੇ ਵਿੱਚ ਸੁੱਟ ਦਿੱਤਾ। ਦੱਸਿਆ ਜਾ ਰਿਹਾ ਕਿ ਪਤਨੀ ਰਵੀਨਾ, ਜਿਹੜੀ ਰੀਲਾਂ ਬਣਾਉਣ ਦੀ ਸ਼ੌਕੀਨ ਸੀ, ਉਸ ਦੇ ਵੱਲੋਂ ਇੰਸਟਾਗ੍ਰਾਮ ਦੇ ਉੱਤੇ ਕਾਫੀ ਸਾਰੀਆਂ ਰੀਲਸ ਅਪਲੋਡ ਕੀਤੀਆਂ ਗਈਆਂ ਨੇ, ਜਿਹੜੀਆਂ ਲਗਾਤਾਰ ਤੁਸੀਂ ਆਪਣੇ ਸਕਰੀਨ ਤੇ ਵੀ ਦੇਖ ਸਕਦੇ ਹੋ, ਤੇ ਉਸਨੇ ਆਪਣੇ ਪਤੀ ਦਾ ਕਤਲ ਕਰ ਦਿੱਤਾ ਹੈ। ਜੀ ਹਾਂ, ਪਤਨੀ ਰਵੀਨਾ ਜਿਹੜੀ, ਉਸ ਨੂੰ YouTuber ਦੇ ਨਾਲ ਪਿਆਰ ਹੋ ਗਿਆ। YouTuber ਦਾ ਨਾਮ ਹੈ ਸੁਰੇਸ਼, ਜਿਸ ਦੇ ਨਾਲ ਉਸਦੀ ਕਾਫੀ ਟਾਈਮ ਗੱਲਬਾਤ ਹੋਈ ਅਤੇ ਜਦੋਂ ਇੱਕ ਟਾਈਮ ਦੇ ਉੱਤੇ ਆ ਕੇ ਜਦੋਂ ਪਤੀ ਨੂੰ ਸਭ ਕੁਝ ਪਤਾ ਲੱਗਿਆ, ਜਦੋਂ ਪਤੀ ਨੇ ਰਵੀਨਾ ਨੂੰ ਉਸਦੇ YouTuber ਪ੍ਰੇਮੀ ਦੇ ਨਾਲ ਇਤਰਾਜ਼ਯੋਗ ਹਾਲਤ ਦੇ ਵਿੱਚ ਦੇਖਿਆ, ਤਾਂ ਉਸ ਤੋਂ ਬਾਅਦ ਕਾਫੀ ਲੜਾਈ ਹੋਈ, ਜਿਸ ਤੋਂ ਬਾਅਦ ਰਵੀਨਾ ਨੂੰ ਗੁੱਸਾ ਆਇਆ ਤੇ ਰਵੀਨਾ ਨੇ ਆਪਣੇ ਪਤੀ ਦਾ ਗਲਾ ਘੁੱਟ ਕੇ ਉਸ ਦੀ ਹੱਤਿਆ ਕਰ ਦਿੱਤੀ। ਉਸ ਤੋਂ ਬਾਅਦ ਉਸ ਦੀ ਲਾਸ਼ ਨੂੰ 25 ਮਾਰਚ ਨੂੰ ਇੱਕ ਗੰਦੇ ਨਾਲੇ ਦੇ ਵਿੱਚ ਸੁੱਟ ਦਿੱਤਾ, ਜਿਸ ਤੋਂ ਬਾਅਦ 28 ਮਾਰਚ ਨੂੰ ਉਸ ਦੀ ਲਾਸ਼ ਹੈ ਜਿਹੜੀ ਮਿਲਦੀ ਹੈ, ਜਿਸ ਤੋਂ ਬਾਅਦ ਲਗਾਤਾਰ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਸੀ ਤੇ ਜਦੋਂ CCTV ਅਚਾਨਕ ਸਾਹਮਣੇ ਆ ਜਾਂਦਾ ਹੈ, ਜਿਸ ਦੇ ਵਿੱਚ ਰਵੀਨਾ ਬਾਈਕ ਦੇ ਉੱਤੇ ਜਿਹੜੀ ਪਤੀ ਦੀ ਲਾਸ਼ ਹੈ ਉਸ ਨੂੰ ਆਪਣੇ ਪ੍ਰੇਮੀ ਦੇ ਨਾਲ ਠਿਕਾਣੇ ਲਾਉਣ ਜਾਂਦੀ ਹੈ ਤੇ ਉੱਥੇ ਗੰਦੇ ਨਾਲੇ ਦੇ ਵਿੱਚ ਜਦੋਂ ਸੁੱਟਣ ਦੇ ਲਈ ਜਾ ਰਹੀ ਹੁੰਦੀ ਹੈ ਤਾਂ ਉਸਨੇ ਸਭ ਖੁਲਾਸੇ ਕਰ ਦਿੱਤੇ, ਜਿਸ ਤੋਂ ਬਾਅਦ ਰਵੀਨਾ ਦੇ ਉੱਤੇ ਐਕਸ਼ਨ ਹੁੰਦਾ ਹੈ ਤੇ ਰਵੀਨਾ ਤੋਂ ਜਦੋਂ ਪੁਲਿਸ ਨੇ ਪੁੱਛਗਿੱਛ ਕੀਤੀ ਤਾਂ ਰਵੀਨਾ ਨੇ ਆਪਣਾ ਗੁਨਾਹ ਕਬੂਲ ਕਰ ਲਿਆ ਤੇ ਉਸਨੇ ਆਪਣੇ ਪ੍ਰੇਮੀ ਦਾ ਵੀ ਦੱਸ ਦਿੱਤਾ ਕਿ ਕਿਸ ਦੇ ਨਾਲ ਮਿਲ ਕੇ ਉਸਨੇ ਇਹ ਸਭ ਕੀਤਾ ਸੀ। ਹਾਲਾਂਕਿ ਜਿਹੜਾ ਪ੍ਰੇਮੀ ਯਾਨੀ ਕਿ YouTuber ਹੈ, ਉਹ ਫਰਾਰ ਦੱਸਿਆ ਜਾ ਰਿਹਾ ਹੈ। ਸੁਰੇਸ਼ YouTuber ਹਾਲੇ ਤੱਕ ਨਹੀਂ ਮਿਲ ਸਕਿਆ। ਪੁਲਿਸ ਦੇ ਵੱਲੋਂ ਫਿਲਹਾਲ ਲਗਾਤਾਰ ਭਾਲ ਕੀਤੀ ਜਾ ਰਹੀ ਹੈ। ਪਰ ਇੱਥੇ ਗੱਲ ਅਹਿਮ ਹੈ ਕਿ ਅਜਿਹੇ ਕਾਰੇ ਦਿਨ ਬ ਦਿਨ ਵੱਧਦੇ ਜਾ ਰਹੇ ਨੇ। ਪਹਿਲਾਂ ਮੇਰਠ ਦੇ ਵਿੱਚ ਅਜਿਹੀ ਘਟਨਾ ਸਾਹਮਣੇ ਆਈ ਸੀ, ਜਿਸ ਦੇ ਚੱਲਦਿਆਂ ਫਿਰ ਅਜਿਹੀਆਂ ਥਾਵਾਂ ਤੇ ਇਸ ਦਾ ਅਸਰ ਵੇਖਣ ਨੂੰ ਮਿਲਿਆ, ਜਿੱਥੇ ਕਿ ਪਤੀ ਜਿਸ ਨੂੰ ਪਹਿਲਾਂ ਹੀ ਆਪਣੀ ਪਤਨੀ ਦੇ ਪ੍ਰੇਮ ਸੰਬੰਧਾਂ ਦਾ ਪਤਾ ਲੱਗ ਜਾਂਦਾ ਸੀ, ਉਹਨਾਂ ਦੇ ਵੱਲੋਂ ਉਹਨਾਂ ਦਾ ਵਿਆਹ ਤੱਕ ਕਰਵਾਇਆ ਗਿਆ, ਕਿਉਂਕਿ ਉਹ ਡਰਮ ਵਾਲਾ ਸੀਨ ਇਦਾਂ ਦਾ ਸੀ, ਲੋਕਾਂ ਨੇ ਕਾਫੀ ਜ਼ਿਆਦਾ ਡਰ ਦਾ ਮਾਹੌਲ ਬਣ ਗਿਆ ਸੀ ਤੇ ਜਿਹੜੇ ਪਤੀ ਸੀ ਉਹ ਡਰਨ ਲੱਗ ਗਏ ਸੀ ਕਿ ਕਿਤੇ ਸਾਡੇ ਨਾਲ ਵੀ ਨਾ ਅਜਿਹਾ ਹੋ ਜਾਵੇ। ਤੇ ਹੁਣ ਦੁਬਾਰਾ ਅਜਿਹੀ ਘਟਨਾ ਸਾਹਮਣੇ ਆਈ ਹੈ ਤੇ ਉਸ ਤੋਂ ਬਾਅਦ ਹਾਲਾਂਕਿ ਜਿਹੜਾ ਰਵੀਨਾ ਦਾ ਪ੍ਰੇਮੀ ਹੈ ਸੁਰੇਸ਼, ਉਹ ਹਾਲੇ ਤੱਕ ਮਿਲਿਆ ਨਹੀਂ ਹੈ। ਉਸ ਦੀ ਭਾਲ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ।
ਸਬਸਕ੍ਰਾਈਬ ਕਰੋ Chardikla Time TV ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।
This program is sponsored by the Singla Office, Bakersfield, for all your immigration family law needs. Call or scan QR code to contact us. Rodis Inc. Million Miles with Smile or scan QR code to contact us.
Flying Bird Truck Repair, trust we build in truck repair, or scan QR code to contact us. The Masala Twist, Oxnard, find authentic Indian cuisine or scan QR code to contact us. Pizza Twist, taste with twist, order today, call or visit website or scan QR code to contact us. New India Market or scan QR code to contact us. Dhaba Indian Cuisine, Tracy, find authentic Indian cuisine in Tracy or scan QR code to contact us. Bila Market, scan QR code to contact us. Simi Valley Family Dental Office or scan QR code to contact us. Samra produce largest variety of Indian vegetables and fruits in the USA. Scan this QR code to contact us. Mountain Mike Pizza, scan this QR code to contact us. Appa Kadahi made and served with love. Scan this QR code to contact us. Krishan Kumar Covered California Certified Agency Manager who can help you, your family and your small business with health insurance. Call at 1-877-830-3270 or scan QR code to call or text.